ਜਲੰਧਰ ਸ਼ਹਿਰ ਵਿੱਚ ਹੋ ਰਹੀ ਲਗਾਤਾਰ ਭਾਰੀ ਬਾਰਿਸ਼ ਨੇ ਹਾਲਾਤਾਂ ਨੂੰ ਬੁਰੀ ਤਰ੍ਹਾਂ ਬੇਕਾਬੂ ਕਰ ਦਿੱਤਾ ਹੈ। ਪਿਛਲੇ ਕਈ ਘੰਟਿਆਂ ਤੋਂ ਪੈ ਰਹੀ ਬਾਰਿਸ਼ ਨੇ ਸ਼ਹਿਰ ਦੀ ਤਸਵੀਰ ਬਦਲ ਕੇ ਰੱਖ ਦਿੱਤੀ ਹੈ। ਜਿੱਥੇ ਕਦੇ ਲੋਕਾਂ ਦੀ ਭੀੜ ਵਾਲੀਆਂ ਰੌਣਕਾਂ ਹੁੰਦੀ ਸੀ, ਉੱਥੇ ਹੀ ਸਿਰਫ਼ ਪਾਣੀ ਦਾ ਰੌਲਾ ਪਿਆ ਹੋਇਆ ਹੈ। ਸ਼ਹਿਰ ਦੇ ਵੱਡੇ ਹਿੱਸਿਆਂ ਵਿੱਚ ਨਦੀਆਂ ਵਾਂਗ ਦਿਖ ਰਹੇ ਹਨ। ਸੜਕਾਂ, ਬਾਜ਼ਾਰਾਂ ਅਤੇ ਰਿਹਾਇਸ਼ੀ ਇਲਾਕਿਆਂ ਵਿੱਚ ਪਾਣੀ ਇਸ ਕਦਰ ਭਰ ਗਿਆ ਹੈ ਕਿ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ। ਕਾਰਾਂ, ਬਾਈਕ ਅਤੇ ਬੱਸਾਂ ਪਾਣੀ ਵਿੱਚ ਅੱਧੀਆਂ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਕਈ ਥਾਵਾਂ ਤੇ ਹਾਲਾਤ ਇੰਨੇ ਮਾੜੇ ਹਨ ਕਿ ਲੋਕ ਪੈਦਲ ਜਾਣ ਦੀ ਹਿੰਮਤ ਵੀ ਨਹੀਂ ਕਰ ਸਕਦੇ। ਬਾਜ਼ਾਰਾਂ ਵਿੱਚ ਵਪਾਰੀਆਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਰਿਹਾ ਹੈ। ਦੁਕਾਨਾਂ ਦੇ ਅੰਦਰ ਪਾਣੀ ਵੜ ਜਾਣ ਕਾਰਨ ਸਮਾਨ ਪੂਰੀ ਤਰ੍ਹਾਂ ਖਰਾਬ ਹੋ ਰਿਹਾ ਹੈ। ਰਿਹਾਇਸ਼ੀ ਇਲਾਕਿਆਂ ਵਿੱਚ ਘਰਾਂ ਦੇ ਅੰਦਰ ਤੱਕ ਪਾਣੀ ਦਾਖਲ ਹੋ ਗਿਆ ਹੈ, ਜਿਸ ਨਾਲ ਲੋਕਾਂ ਘਰਾਂ ਵਿੱਚ ਫਸ ਚੁੱਕੇ ਹਨ। ਬੱਚੇ, ਬਜ਼ੁਰਗ ਅਤੇ ਔਰਤ ਸਭ ਤੋਂ ਜ਼ਿਆਦਾ ਬਾਰਿਸ਼ ਵਿੱਚ ਮੁਸੀਬਤ ਦਾ ਸਾਹਮਣਾ ਕਰ ਪੈ ਰਹੇ ਨੇ। ਕਈ ਪਰਿਵਾਰ ਆਪਣੀ ਜ਼ਰੂਰੀ ਚੀਜ਼ਾਂ ਨੂੰ ਬਚਾਉਣ ਵਿੱਚ ਲੱਗੇ ਹੋਏ ਹਨ। ਇਸ ਮਾੜੇ ਹਾਲਾਤ ਵਿੱਚ ਆਵਾਜਾਈ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ। ਬੱਸਾਂ ਅਤੇ ਹੋਰ ਵਾਹਨ ਸੜਕ ਤੇ ਰੁਕ ਗਏ ਹਨ, ਜਦਕਿ ਆਮ ਲੋਕਾਂ ਨੂੰ ਆਪਣੀ ਮੰਜ਼ਿਲ ਤੱਕ ਜਾਣ ਲਈ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਲੰਧਰ ਦੇ ਕਈ ਮਹੱਤਵਪੂਰਨ ਚੌਕਾਂ ਤੇ ਸੜਕਾਂ ਤੇ ਜਾਮ ਦੀ ਸਥਿਤੀ ਬਣ ਚੁੱਕੀ ਹੈ। ਪ੍ਰਸ਼ਾਸਨ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਰਾਹਤ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਹਨ ਅਤੇ ਪਾਣੀ ਨਿਕਾਸੀ ਲਈ ਨਗਰ ਨਿਗਮ ਦੀ ਟੀਮਾਂ ਮੁਹੱਈਆ ਕਰਵਾਈਆਂ ਗਈਆਂ ਹਨ, ਪਰ ਲੋਕਾਂ ਦੇ ਮੁਤਾਬਕ ਹਾਲਾਤ ਅਜੇ ਵੀ ਮਾੜੇ ਹਨ। ਜਲੰਧਰ ਦੇ ਵੱਖ-ਵੱਖ ਇਲਾਕਿਆਂ ਵਿੱਚ ਲੋਕਾਂ ਨੇ ਸੋਸ਼ਲ ਮੀਡੀਆ ਰਾਹੀਂ ਵੀਡੀਓਜ਼ ਅਤੇ ਤਸਵੀਰਾਂ ਸਾਂਝੀਆਂ ਕੀਤੀਆਂ ਹਨ, ਹਾਲਾਤਾਂ ਦੀ ਗੰਭੀਰਤਾ ਦਿਖਾਈਆਂ ਹਨ। ਲੋਕਾਂ ਦਾ ਕਹਿਣਾ ਹੈ ਕਿ ਜਲੰਧਰ ਵਿੱਚ ਨਿਕਾਸੀ ਪ੍ਰਣਾਲੀ ਕਮਜ਼ੋਰ ਹੋਣ ਕਰਕੇ ਹਰ ਸਾਲ ਮੀਂਹ ਇਸੇ ਤਰ੍ਹਾਂ ਬਣਦਾ ਹੈ। ਇਹ ਭਾਰੀ ਬਾਰਿਸ਼ ਨਾਲ ਜਲੰਧਰ ਵਾਸੀਆਂ ਲਈ ਸਿਰਫ਼ ਇੱਕ ਮੌਸਮੀ ਤਬਦੀਲੀ ਨਹੀਂ, ਸਗੋਂ ਇੱਕ ਵੱਡਾ ਸੰਕਟ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਜੋ ਕਿ ਢਾਈ ਵਜੇ ਦੇ ਫੋਨ ਆਉਣੇ ਸ਼ੁਰੂ ਹੋ ਗਏ ਸੀਗੇ ਤੇ ਮੈਂ ਤਿੰਨ ਵਜੇ ਜੋ ਮਾਡਲ ਟਾਊਨ ਪਹੁੰਚਿਆ ਔਰ ਮਾਡਲ ਟਾਊਨ ਪਹੁੰਚਿਆ ਤੇ ਆਪਣੇ ਜੋ ਕਿ ਮਾਡਲ ਟਾਊਨ ਮਾਰਕੀਟ ਦੇ ਚੇਅਰਮੈਨ ਲਖਬੀਰ ਸਿੰਘ ਲਾਲੀ ਘੁੰਮਣ ਜੀ ਨੂੰ ਫੋਨ ਕੀਤਾ, ਡਿਪਟੀ ਕਮਿਸ਼ਨਰ ਜਲੰਧਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਨੂੰ ਫੋਨ ਕੀਤਾ, ਕਮਿਸ਼ਨਰ ਕਾਰਪੋਰੇਸ਼ਨ ਸ਼੍ਰੀ ਸੰਦੀਪ ਰਿਸ਼ੀ ਜੀ ਨੂੰ ਕਾਲ ਕੀਤੀ। ਸਾਰਿਆਂ ਨੇ ਕਾਲ ਵੀ ਲਈ ਔਰ ਸਾਰੇ ਲੱਗੇ ਹੋਏ ਨੇ। ਔਰ ਮਾਡਲ ਟਾਊਨ ਦਾ ਹਾਲ ਇਸ ਟਾਈਮ ਇਹ ਹੋ ਗਿਆ ਕਿ ਸਾਡਾ ਇੱਕ ਭਰਾ ਸੀ, ਉਹ ਕਹਿੰਦਾ ਮੈਂ ਨੌਕਰੀ ਕਰਕੇ ਦੁਕਾਨ ਲਈ ਔਰ ਆਹ ਦੇਖੋ ਜੋ ਉਹਦੀ ਦੁਕਾਨ ਹੈ। ਪਹਿਲਾਂ ਤੁਹਾਨੂੰ ਅੰਡਰਗਰਾਉਂਡ ਦਾ ਦੱਸਿਆ ਸੀਗਾ, ਉਹਦਾ ਵੀ ਇੱਕ ਸੀਆਰ ਤੋਂ ਉੱਪਰ ਨੁਕਸਾਨ ਹੈ। ਇਹ ਮੇਰਾ ਭਰਾ ਕਹਿੰਦਾ ਮੈਂ ਬੜੀ ਮੁਸ਼ਕਲ ਇੱਥੋਂ ਤੱਕ ਪਹੁੰਚਿਆ ਸੀ, ਇਹਦੀ ਬੇਸਮੈਂਟਾਂ ਜਿਹੜੀਆਂ ਹਨ ਇਦਾਂ ਭਰ ਗਈਆਂ ਨੇ। ਤੇ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰੋ ਸਾਰੇ ਕਿ ਇਹ ਹੁਣ ਠੱਲ ਪਵੇ ਮੀਂਹ ਨੂੰ, ਕਿਉਂਕਿ ਮੀਂਹ ਬਹੁਤ ਇਸ ਟਾਈਮ ਵੀ ਜਿਹੜਾ ਤੇਜ਼ ਗਤੀ ਦੇ ਨਾਲ ਚੱਲ ਰਿਹਾ ਆ, ਜੋ ਕਿ ਡਿਪਟੀ ਕਮਿਸ਼ਨਰ ਜਲੰਧਰ ਹਿਮਾਂਸ਼ੂ ਅਗਰਵਾਲ ਜੀ ਔਰ ਕਮਿਸ਼ਨਰ ਕਾਰਪੋਰੇਸ਼ਨ ਔਰ ਸਾਰੇ ਹੀ ਜੋ ਲੱਗੇ ਹੋਏ ਹਨ, ਚਾਹੇ ਉਹ ਜੈਟ ਮਸ਼ੀਨਾਂ ਹਨ, ਚਾਹੇ ਨੌ ਦੀਆਂ ਨੌ ਮੋਟਰਾਂ ਹਨ, ਉਹ ਚੱਲ ਰਹੀਆਂ ਹਨ। ਪਰ ਗੱਲ ਇਦਾਂ ਆ ਕਿ ਰੋਡ ਦੇ ਨਾਲ ਪੂਰੀਆਂ ਬੇਸਮੈਂਟਾਂ ਦੇ ਨਾਲ ਆ ਦੇਖੋ ਪਾਣੀ ਭਰ ਚੁੱਕਿਆ, ਜੋ ਆਪ ਜੀ ਦੇਖ ਰਹੇ ਹੋ।
ਔਰ ਬਹੁਤ ਜ਼ਿਆਦਾ ਭਾਰੀ ਨੁਕਸਾਨ ਜੋ ਅਜੇ ਤੱਕ ਨਹੀਂ ਕਦੀ ਦੇਖਿਆ। ਤੇ ਅਸੀਂ ਵੀ ਜੋ ਐਸੋਸੀਏਸ਼ਨ ਵੱਲੋਂ ਵੱਧ ਤੋਂ ਵੱਧ ਸਾਰੇ ਹੀ ਸਾਡੇ ਐਸੋਸੀਏਸ਼ਨ ਵਾਲੇ ਲੱਗੇ ਹਨ, ਜਿਨ੍ਹਾਂ ਜਿਨ੍ਹਾਂ ਨੂੰ ਜਗਾਇਆ ਗਿਆ, WhatsApp ਦੁਆਰਾ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਜੋ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਨੇ ਦਿੱਤੇ ਹੋਏ ਨੇ, ਉਹਨਾਂ ਤੇ ਕਾਲ ਕੀਤੀਆਂ ਗਈਆਂ। ਔਰ ਜਿਹੜਾ ਨੁਕਸਾਨ ਦੀ ਭਰਵਾਈ ਕੋਈ ਨਹੀਂ ਹੈਗੀ, ਇਹਦਾ ਵਿਚਾਰਿਆਂ ਦਾ ਜੁੱਤੀਆਂ ਦਾ ਕੰਮ ਹੈਗਾ ਆ। ਇੱਥੇ ਜੋ ਸਾਰਾ ਹੀ ਇਹਦਾ ਬੇਸਮੈਂਟ ਭਰਨ ਦੇ ਨਾਲ ਸਾਰਾ ਨੁਕਸਾਨ ਹੋ ਗਿਆ ਆ। ਪਰ ਪ੍ਰਮਾਤਮਾ ਇੱਥੇ ਮਿਹਰ ਭਰਿਆ ਹੱਥ ਰੱਖੇ।
ਖਤਮ ਹੋ ਗਈ।
ਕੋਈ ਗੱਲ ਨਹੀਂ ਕਾਕਾ, ਇਹ ਚੀਜ਼ਾਂ ਬਣ ਜਾਣੀਆਂ ਆ। ਤੂੰ ਮੇਰਾ ਭਰਾ ਬਚਿਆ ਹੋਇਆ ਆ, ਇਹ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ।
ਹਾਂਜੀ, ਨਹੀਂ ਦੁੱਗਲ ਸਾਹਿਬ,
ਪੰਗਾ ਨਹੀਂ ਲੈਣਾ, ਅੰਦਰ ਨਹੀਂ ਜਾਣਾ।
ਮੈਂ ਮਿਹਨਤ ਕਰੂੰਗਾ, ਬਹੁਤ ਮਿਹਨਤ ਕਰੂੰਗਾ, ਦੁਬਾਰਾ ਮੈਂ ਖੜੀ ਕਰ ਦੇਣਾ।